ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ India Crime News ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ India Crime News ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News.
ਫਿਰੌਤੀ ਦੀ ਮੰਗ ਕਰਨ ਤੇ ਦੁਕਾਨ ਤੇ ਫਾਇਰਿੰਗ ਕਰਨ ਵਾਲੇ ਦੋ ਨੌਜਵਾਨ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਏ ਗਏ ਨੇ। ਦੱਸ ਦਈਏ ਕਿ ਫਿਰੌਤੀ ਦੀ ਮੰਗ ਕਰਨ ਤੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਦਸਤਾਰੇ ਖਾਲਸਾ ਦੁਕਾਨ ਤੇ ਗੋਲੀਆਂ ਚਲਾਉਣ ਵਾਲੇ ਗਿਰੋਹ ਦਾ ਪਰਦਾਫਾਸ਼ ਹੋਇਆ। ਬਠਿੰਡਾ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ। ਐਸਐਸਪੀ ਸੋਹੇਲ ਕਾਸਿਮ ਮੀਰ ਨੇ ਦੱਸਿਆ ਹੈ ਕਿ ਜਿੱਥੇ 24-25 ਤਰੀਕ ਨੂੰ ਪਰਮਿੰਦਰ ਸਿੰਘ, ਜਿਸ ਨੂੰ ਕਿ ਵਿਦੇਸ਼ ਨੰਬਰ ਤੋਂ ਇੱਕ ਧਮਕੀ ਭਰੀ ਕਾਲ ਆਉਂਦੀ ਹੈ ਤੇ 50 ਲੱਖ ਰੁਪਏ ਦੀ ਫਿਰੌਤੀ ਮੰਗੀ ਜਾਂਦੀ ਹੈ। ਉਹ ਰੈਡੀਮੇਡ ਦੀ ਕੰਮ ਤੇ ਪਰਮਿੰਦਰ ਜੋ ਕਿ ਰੈਡੀਮੇਡ ਕੱਪੜਿਆਂ ਦੀ ਦੁਕਾਨ ਦਾ ਕੰਮ ਕਰਦਾ ਹੈ, ਤਾਂ ਇਸੇ ਦਰਮਿਆਨ ਦੱਸਿਆ ਜਾਂਦਾ ਹੈ ਕਿ ਉਸ ਨੇ ਮੁਕੱਦਮਾ ਵੀ ਦਰਜ ਕਰਵਾਇਆ। ਪਰ ਇਸੇ ਵਿਚਕਾਲੇ 31 ਅਗਸਤ ਨੂੰ ਦੱਸਿਆ ਜਾ ਰਿਹਾ ਕਿ ਦੋ ਅਣਪਛਾਤੇ ਉਸ ਦੀ ਦੁਕਾਨ ਤੇ ਗੋਲੀਆਂ ਚਲਾਉਂਦੇ ਨੇ ਤੇ ਦੁਕਾਨ ਮਾਲਕ ਨੂੰ ਧਮਕੀਆਂ ਵੀ ਆਉਂਦੀਆਂ ਨੇ, ਜਿਸ ਤੋਂ ਬਾਅਦ ਪੁਲਿਸ ਨੇ ਵੱਖ-ਵੱਖ ਟੀਮਾਂ ਬਣਾਈਆਂ ਤੇ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦੇ ਉਸ ਵੇਲੇ ਵੱਡੀ ਸਫਲਤਾ ਮਿਲੀ ਹੈ ਜਦੋਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਦੋ ਦੋਸ਼ੀ ਗ੍ਰਿਫਤਾਰ ਹੋਏ ਨੇ, ਜਿਨ੍ਹਾਂ ਦੀ ਪਛਾਣ ਰਵਿੰਦਰ ਤੇ ਇਸ ਦੇ ਨਾਲ ਹਰਪ੍ਰੀਤ ਸਿੰਘ ਦੇ ਵਜੋਂ ਹੋਈ ਹੈ। ਤਾਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਹੁਣ ਅਗਲੀ ਕਾਰਵਾਈ ਪੁਲਿਸ ਨੇ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਜਦੋਂ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਜਦੋਂ ਪੇਸ਼ੀ ਤੋਂ ਬਾਅਦ ਪੁਲਿਸ ਰਿਮਾਂਡ ਹਾਸਲ ਤੇ ਦੱਸਿਆ ਵੀ ਜਾ ਰਿਹਾ ਹੈ ਕਿ ਜਦੋਂ ਪੇਸ਼ੀ ਤੋਂ ਬਾਅਦ ਪੁਲਿਸ ਰਿਮਾਂਡ ਹਾਸਲ ਕਰਕੇ ਇਹਨਾਂ ਦੋਵਾਂ ਨੂੰ ਲਿਜਾਇਆ ਜਾ ਰਿਹਾ ਸੀ ਤੇ ਇਹਨਾਂ ਦੇ ਵੱਲੋਂ ਪੁਲਿਸ ਪਾਰਟੀ ਦਾ ਪਿਸਤੌਲ ਖੋਹਣ ਦੀ ਕੋਸ਼ਿਸ਼ ਵੀ ਕੀਤੀ ਗਈ, ਜਿਸ ਵਿਚਾਲੇ ਪੁਲਿਸ ਕਰਮੀਆਂ ਦੇ ਨਾਲ ਗੁੱਥਮ ਗੁੱਥੀ ਹੋਏ ਨੇ, ਫਾਇਰ ਵੀ ਹੋਇਆ, ਜੋ ਕਿ ਹਰਪ੍ਰੀਤ ਦੀ ਲੱਤ ਦੇ ਵਿੱਚ ਗੋਲੀ ਜਾ ਲੱਗੀ ਹੈ ਤੇ ਸਿਵਲ ਹਸਪਤਾਲ ਬਟਾਲਾ ਦੇ ਵਿੱਚ ਉਹ ਦਾਖਲ ਹੈ। ਗ੍ਰਿਫਤਾਰ ਨੌਜਵਾਨ ਵਿਦੇਸ਼ ਅਮਰੀਕਾ ਦੇ ਵਿੱਚ ਬੈਠੇ ਗੈਂਗਸਟਰ ਜੈਸਲ ਦੇ ਕਹਿਣ ਤੇ ਵਾਰਦਾਤ ਨੂੰ ਅੰਜਾਮ ਦਿੰਦਾ ਸੀ ਤੇ ਹੁਣ ਇਹਨਾਂ ਖਿਲਾਫ ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਕਈ ਅਪਰਾਧਕ ਮਾਮਲੇ ਦਰਜ ਨੇ, ਜਿਨ੍ਹਾਂ ਦੀ ਜਾਂਚ ਹੋ ਰਹੀ ਹੈ।
ਜੀ ਸਰ।
ਮਾਨਯੋਗ DGP Punjab, DIG border range ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਇੱਕ ਐਕਸਟੋਰਸ਼ਨ ਬੇਸਡ ਫਾਇਰਿੰਗ ਮੋਡਿਊਲ ਦਾ ਪਰਦਾਫਾਸ਼ ਕਰ ਲਿਆ। ਤਾਂ ਉਹਦੇ ਵਿੱਚ ਜਿਹੜੇ ਗਰੋਹ ਦੇ ਜਿਹੜੇ ਮੈਂਬਰਸ ਹੈ, ਉਹਨਾਂ ਨੂੰ ਅਸੀਂ ਅੰਮ੍ਰਿਤਸਰ ਤੋਂ ਗ੍ਰਿਫਤਾਰ ਕਰ ਲਿਆ। ਇਹਦੇ ਵਿੱਚ ਬੇਸਿਕਲੀ 24 ਐਂਡ 25 ਜੁਲਾਈ ਨੂੰ ਇੱਕ ਪਰਮਿੰਦਰ ਸਿੰਘ ਨਾਮ ਦਾ ਇੱਕ ਬਿਜ਼ਨਸਮੈਨ ਹੈ, ਜਿਹੜਾ ਕੋਟਲੀ ਸੂਰਤ ਮਲੀਆਂ 'ਚ ਰਹਿੰਦਾ ਹੈ। ਤਾਂ ਇਹਦਾ ਰੈਡੀਮੇਡ ਗਾਰਮੈਂਟ ਦੀ ਦੋ ਦੁਕਾਨਾਂ ਹੈਗੀਆਂ, ਇੱਕ ਕੋਟਲੀ ਸੂਰਤ ਮਲੀਆਂ 'ਚ, ਇੱਕ ਫਤਿਹਗੜ੍ਹ ਚੂੜੀਆਂ ਦੇ ਵਿੱਚ। ਤਾਂ ਇਹਨੂੰ ਬਾਹਰਲੇ ਇੱਕ ਫੋਰਨ ਨੰਬਰ ਤੋਂ ਥ੍ਰੈਟ ਕਾਲ ਆਈਆਂ ਸੀਗੀਆਂ। ਉਹਦੇ ਵਿੱਚ ਇਹਦੇ ਕੋਲੋਂ 50 ਲੱਖ ਦੀ ਰੰਗਦਾਰੀ ਮੰਗੀ ਗਈ ਸੀਗੀ। ਤਾਂ ਇਹਨੇ 25 ਤਾਰੀਖ ਨੂੰ ਹੀ ਪੁਲਿਸ ਨੂੰ ਸੂਚਨਾ ਦਿੱਤੀ, ਤਾਂ ਉਹਦਾ ਇੱਕ ਮੁਕੱਦਮਾ ਅਸੀਂ ਦਰਜ ਕਰ ਲਿਆ 95/25 under relevant sections of BNS। Kotli Surat Malian ਥਾਣੇ ਦੇ ਵਿੱਚ ਇਹ ਮੁਕੱਦਮਾ ਦਰਜ ਹੋਇਆ। ਉਸ ਤੋਂ 4-5 ਦਿਨ ਬਾਅਦ 31 ਜੁਲਾਈ ਨੂੰ ਸਵੇਰੇ ਕਰੀਬਨ 11:15 ਵਜੇ ਦੋ ਬੰਦੇ ਆਂਦੇ ਹੈ, ਨਕਾਬਪੋਸ਼ ਮੋਟਰਸਾਈਕਲ ਤੇ ਆਂਦੇ ਹੈ, ਤਾਂ ਫਤਿਹਗੜ੍ਹ ਚੂੜੀਆਂ ਦੇ ਵਿੱਚ ਇੱਕ ਦਸਤੂਰੇ ਦਸਤਾਰ ਨਾਮ ਦੀ ਇੱਕ ਦੁਕਾਨ ਹੈ, ਉੱਥੇ ਫਾਇਰਿੰਗ ਕਰਕੇ ਜਾਂਦੇ ਹੈ। ਇਹ ਜਿਹੜੀ ਦੁਕਾਨ ਹੈ, ਇਹ ਬਿਲਕੁਲ ਜਿਹੜਾ ਪਰਮਿੰਦਰ ਸਿੰਘ ਹੈ, ਉਹਦੀ ਕੈਂਟ ਕਲੈਕਸ਼ਨ ਵਾਲੀ ਦੁਕਾਨ ਦੇ ਬਿਲਕੁਲ ਐਡਜੈਸੈਂਟ ਹੈ। ਤਾਂ ਉਦੋਂ ਚੂੰਕਿ ਫਾਇਰਿੰਗ ਦਸਤੂਰੇ ਦਸਤਾਰ ਦੁਕਾਨ ਤੇ ਹੋਈ, ਤਾਂ ਉਹਦਾ ਜਿਹੜਾ ਮਾਲਕ ਹੈ ਸਿਮਰਨਜੀਤ ਸਿੰਘ, ਇਹ ਰਣਸੀਕੇ ਤਲਨਾ ਦਾ ਰਹਿਣ ਵਾਲਾ ਹੈ। ਉਹਦੇ ਸਟੇਟਮੈਂਟ ਤੇ ਅਸੀਂ FIR number 98 of 2025 under relevant sections of BNS and Arms Act ਅਸੀਂ ਦਰਜ ਕਰ ਲਿਆ। ਤਾਂ ਚੂੰਕਿ ਇਹ ਇੱਕ ਸੀਰੀਅਸ ਇਨਸੀਡੈਂਟ ਸੀਗਾ, ਤਾਂ ਉਦੋਂ ਅਸੀਂ ਫਿਰ ਟੀਮਸ ਬਣਾਈ ਹੈ under supervision of SP D Batala. ਤਾਂ ਇਹਨਾਂ ਦੇ ਨਾਲ ਆਪਣੇ DSP Fatehgarh Churian, SHO Fatehgarh Churian and also ਸਾਡੇ ਜਿਹੜੇ CIA incharge ਹੈ। ਤਾਂ over a period of 4-5 days consistently ਇਹਦੇ ਵਿੱਚ human int and technical int generate ਕਰਕੇ ਅਸੀਂ ਇਹਦੇ ਵਿੱਚ ਜਿਹੜੇ ਮੁਲਜ਼ਮ ਹੈ, ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ। ਤਾਂ ਵਨਸ ਦੇ ਵਰ ਆਈਡੈਂਟੀਫਾਈਡ, ਉਸ ਤੋਂ ਬਾਅਦ ਫਿਰ ਅੱਜ ਇਹਨਾਂ ਦੀ ਗ੍ਰਿਫਤਾਰੀ ਹੋਈ। ਇਹਦੇ ਵਿੱਚ ਜਿਹੜੇ ਮੁਲਜ਼ਮ ਮੌਕੇ ਤੇ ਆਏ ਸੀਗੇ, ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ, ਇੱਕ ਦਾ ਨਾਮ ਰਵਿੰਦਰ ਸਿੰਘ ਹੈ, ਸਨ ਆਫ ਅਜੀਤ ਸਿੰਘ, ਇਹ ਹੈ ਰੋਡੇਸ਼ਾ ਕਾਲੋਨੀ ਅੰਮ੍ਰਿਤਸਰ ਦਾ ਰਹਿਣ ਵਾਲਾ। ਇਹਦੇ ਬਰਖਲਾਫ ਇੱਕ 379 ਬੀ ਦਾ ਇੱਕ ਪੁਰਾਣਾ ਮੁਕੱਦਮਾ ਦਰਜ ਹੈ। ਤਾਂ ਦੂਜਾ ਜਿਹੜਾ ਬੰਦਾ ਹੈ ਜਿਹਨੇ ਮੌਕੇ ਤੇ ਗੋਲੀ ਚਲਾਈ ਸੀਗੀ, ਹਰਪ੍ਰੀਤ ਸਿੰਘ ਉਰਫ ਹੈਪੀ, ਸਨ ਆਫ ਦਵਿੰਦਰਪਾਲ ਸਿੰਘ, ਇਹ ਕੁਨਾਨਪੁਰ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਇਹਦੇ ਬਰਖਲਾਫ 307 ਦਾ ਇੱਕ ਮੁਕੱਦਮਾ ਪਹਿਲਾਂ ਦਰਜ ਹੈ। ਤਾਂ ਜਦੋਂ ਇਹਨਾਂ ਦੀ ਗ੍ਰਿਫਤਾਰੀ ਹੋ ਗਈ, ਅੱਜ ਇਹਨਾਂ ਨੂੰ ਅਸੀਂ ਕੋਰਟ ਦੇ ਵਿੱਚ, ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਲਿਆ ਸੀਗਾ। ਉੱਥੇ ਰਿਮਾਂਡ ਲੈ ਕੇ ਜਦੋਂ ਵਾਪਸ ਆ ਰਹੇ ਸੀਗੇ, ਹਰਪ੍ਰੀਤ ਸਿੰਘ ਹੈਪੀ ਨੂੰ ਅਸੀਂ ਵਾਪਸ ਥਾਣੇ ਲੈ ਜਾ ਰਹੇ ਸੀਗੇ, ਤਾਂ ਉਹਦੇ ਵਿੱਚ ਰਸਤੇ ਦੇ ਵਿੱਚ in the Fatehgarh Churian sub division, as DSP ਸਾਹਿਬ ਨੇ ਮੈਨੂੰ ਰਿਪੋਰਟ ਕਰਤਾ ਕਿ ਇਹ ਜਿਹੜਾ ਹੈਪੀ ਹੈ, ਹਰਪ੍ਰੀਤ ਸਿੰਘ happy, he tried to snatch the weapon, ਜਿਹੜੀ ਐਸਕੌਰਟ ਪਾਰਟੀ ਸੀਗੀ, ਉਹਦੇ ਵਿੱਚ there was scuffle and he received a gunshot injury in his leg. ਉਸ ਤੋਂ ਬਾਅਦ ਇਹਨੂੰ ਸਿਵਲ ਹਸਪੀਟਲ ਚ ਦਾਖਲ ਕਰਾਇਆ ਗਿਆ, where his condition is stable and he is safe. ਤਾਂ ਇਸ ਵੇਲੇ ਉਹ ਸਿਵਲ ਹਸਪੀਟਲ ਦੇ ਵਿੱਚ ਦਾਖਲ ਹੈਗਾ। ਇੱਥੇ ਮੈਂ ਇਹ ਵੀ ਐਡ ਕਰਨਾ ਚਾਹੁੰਦਾ ਕਿ ਇਹ ਜਿਹੜਾ ਇਨਸੀਡੈਂਟ ਹੈ, ਇਹਦੇ ਵਿੱਚ ਜਿਹੜੇ ਮਾਨਯੋਗ ਐਮਪੀ ਸਾਹਿਬ ਹੈਗੇ ਨੇ ਗੁਰਦਾਸਪੁਰ ਦੇ, ਉਹਨਾਂ ਨੇ ਇਸ ਇਨਸੀਡੈਂਟ ਨੂੰ ਰੈਫਰ ਕੀਤਾ ਸੀਗਾ ਆਪਣੇ ਐਕਸ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਹੈ। ਤਾਂ ਇਹਦੇ ਵਿੱਚ ਹੁਣ ਤੱਕ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੋਈ ਹੈ, ਉਹਦੇ ਵਿੱਚ ਇਹ ਗੱਲ ਆਈ ਹੈ ਕਿ ਇੱਕ ਜੈਸਲ ਨਾਮ ਦਾ ਜਿਹੜਾ ਗੈਂਗਸਟਰ ਹੈ, ਜਿਹਨੇ ਪਰਮਿੰਦਰ ਨੂੰ ਥ੍ਰੈਟ ਕਾਲ ਦਿੱਤੀਆਂ ਸੀਗੀਆਂ, ਉਹੀ ਬੰਦਾ ਇਹਦੇ ਪਿੱਛੇ ਹੈ। ਤਾਂ ਹੋਰ ਕੋਈ ਪੋਲੀਟੀਕਲ ਕੋਈ ਮੋਟਿਵ ਹਜੇ ਤੱਕ ਇਹਦੇ 'ਚ ਕੋਈ ਆਇਆ ਨਹੀਂ ਹੈ। It is just that ਜਿਸ ਬੰਦੇ ਨੇ ਥ੍ਰੈਟ ਕੀਤੀ ਸੀਗੀ ਪਰਮਿੰਦਰ ਨੂੰ 25 ਔਰ 26 ਜੁਲਾਈ ਨੂੰ, ਉਹਨੇ ਹੀ ਇਹ ਵਾਰਦਾਤ ਕਰਾਈ। ਤਾਂ ਲੋਕਲੀ ਹੋਰ ਇੱਕ ਇਹਦੇ ਵਿੱਚ ਇੱਕ ਨੋਡ ਜਾਂ ਇੱਕ ਬੰਦਾ ਅਸੀਂ ਆਈਡੈਂਟੀਫਾਈ ਕਰ ਲਿਆ ਹੈਗਾ, ਜਿਸਨੇ ਸਾਰਾ ਬੇਸਿਕਲੀ ਗਰਾਊਂਡ ਤੇ ਇਹ ਕਰਾਇਆ, who arranged for everything, ਤਾਂ ਉਹਦੀ ਮੈਂ ਸ਼ਨਾਖਤ ਹਜੇ ਉਹ ਡਿਸਕਲੋਜ਼ ਨਹੀਂ ਕਰ ਸਕਦਾ ਫਾਰ ਆਬਵੀਅਸ ਰੀਜ਼ਨਸ। ਤਾਂ ਉਹਨੂੰ ਵੀ ਫੜਨ ਦੇ ਜਿਹੜੇ ਉਪਰਾਲੇ ਉਹ ਪੁਲਿਸ ਦੁਆਰਾ ਕੀਤੇ ਜਾਂਦੇ ਨੇ। ਤਾਂ ਅਖੀਰ ਦੇ ਵਿੱਚ ਮੈਂ ਤੁਹਾਡੇ ਰਾਹੀਂ ਇਹ ਦੱਸਣਾ ਵੀ ਚਾਹੁੰਦਾ ਕਿ ਜਿਹੜਾ ਬਟਾਲਾ ਪੁਲਿਸ ਮੁਸਤੈਦ ਹੈ ਐਂਡ ਅਸੀਂ ਵਚਨਬੱਧ ਹੈ ਕਿ ਇਹੋ ਜਿਹੀ ਜਿਹੜੀ ਕੋਈ ਹਰਕਤ ਹੈ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਕਿਸੇ ਬਿਜ਼ਨਸਮੈਨ ਨੂੰ ਜਾਂ ਜਿਹੜਾ ਕਾਰੋਬਾਰੀ ਹੈ ਉਹਨਾਂ ਨੂੰ ਡਰਾਵਾ ਦਿੱਤਾ ਜਾਵੇ ਜਾਂ ਧਮਕੀ ਦਿੱਤੀ ਜਾਵੇ, ਤਾਂ we will deal with such elements with very heavy hand, and ਉਹਦੇ ਵਿੱਚ ਜਿਹੜਾ ਵੀ ਕੋਈ ਬੰਦਾ ਹੋਗਾ ਤਾਂ ਉਹਦਾ ਜਿਹੜਾ ਖਮਿਆਜ਼ਾ ਹੈ ਉਹ ਬਹੁਤ ਭਾਰੀ ਹੋਗਾ, ਤਾਂ ਉਹ ਉਹਨਾਂ ਨੂੰ ਭੁਗਤਣਾ ਪੈਣਾ। Thank you.
Sir, ਇਹ ਉਹੀ ਫਿਰੌਤੀਆਂ ਮੰਗੀ ਹੈ, ਉਹੀ ਫਿਰੌਤੀਆਂ ਮੰਗੀ ਹੈ?
ਇਹ ਫਿਲਹਾਲ ਜਿਹੜਾ ਸਾਡੇ ਕੋਲ ਇਹ ਪਰਮਿੰਦਰ ਸਿੰਘ ਜੀ ਆਏ ਸੀਗੇ, ਉਹਨੇ ਰਿਪੋਰਟ ਕੀਤਾ ਸੀਗਾ ਕਿ 50 ਲੱਖ ਦੀ ਰੰਗਦਾਰੀ ਹੈ ਮੇਰੇ ਕੋਲੋਂ ਮੰਗੀ ਗਈ ਹੈ, ਤਾਂ ਉਹਦੀ ਕਾਗਨੀਜ਼ੈਂਸ ਕਿ ਅਸੀਂ ਇਮੀਡੀਏਟਲੀ ਉਹਦਾ ਪਰਚਾ ਦਰਜ ਕਰ ਲਿਆ ਸੀਗਾ। ਤਾਂ ਫਿਲਹਾਲ ਇਸ ਕੇਸ ਦੇ ਵਿੱਚ ਜਿਹੜਾ ਇਹ ਜੈਸਲ ਚੰਬਲ ਨਾਮ ਦਾ ਗੈਂਗਸਟਰ ਹੈ, ਐਜ਼ ਆਫ now ਉਹ ਯੂਐਸ 'ਚ ਬੈਠਾ ਹੈ, ਉਹਨੇ ਇਹ ਫਿਰੌਤੀ ਮੰਗੀ ਸੀਗੀ।
ਇੱਕ ਅਸਲਾ ਵੀ ਬਰਾਮਦ ਹੋਇਆ?
ਹਜੇ ਅਸੀਂ ਚੂੰਕਿ ਹੁਣੇ ਅਸੀਂ ਰਿਮਾਂਡ ਲੈ ਲਿਆ ਹੈ ਇਹਨਾਂ ਕੋਲੋਂ, 5 ਦਿਨ ਦਾ ਸਾਡੇ ਕੋਲ ਰਿਮਾਂਡ ਹੈਗਾ, ਤਾਂ ਡਿਊਰਿੰਗ ਦਾ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ ਉਹਦੇ ਵਿੱਚ ਅਸੀਂ ਜਿਹੜੇ ਉਹ ਅਸਲੇ ਵੀ ਰਿਕਵਰ ਕਰਾਂਗੇ।
ਜੈਸਲ ਚੰਬਲ ਦਾ ਗੈਂਗਸਟਰ ਜੱਗੂ ਦੇ ਨਾਲ ਕੋਈ ਰਿਲੇਸ਼ਨ ਹੈ?
ਨਹੀਂ, ਇਹੋ ਜਿਹੀ ਕੋਈ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਕੋਈ ਲਿੰਕ ਸਾਡਾ ਸਾਹਮਣੇ ਨਹੀਂ ਆਇਆ। ਤਾਂ ਬਲਕਿ ਜਿਹੜਾ ਇਹ ਜੈਸਲ ਹੈ, he is in US, ਉਹ ਉੱਥੋਂ ਆਪਰੇਟ ਕਰਦਾ ਪਿਆ। ਇਵਨ ਜਿਹੜਾ ਬੰਦਾ ਜਿਹਦੇ ਰਾਹੀਂ ਇਹਨੇ ਕਰਾਇਆ, he is from Tarn Taran also, ਜੋ ਜੈਸਲ ਵੀ ਤਰਨ ਤਾਰਨ ਦਾ ਹੈਗਾ, ਤਾਂ ਅਸੀਂ ਉਸ ਬੰਦੇ ਨੂੰ ਫੜਨ ਦਾ ਵੀ ਸਾਡਾ ਉਪਰਾਲਾ ਚੱਲਦਾ ਪਿਆ।
ਸਰ, ਪਹਿਲੇ ਵੀ ਕਦੀ ਜੈਸਲ ਦੇ ਕੋਈ ਇਹੋ ਜਿਹੀ ਥ੍ਰੈਟ ਕਾਲ ਆਪਣੇ ਪੁਲਿਸ ਡਿਸਟ੍ਰਿਕਟ ਦੇ ਵਿੱਚ ਇਹੋ ਜਿਹੀ ਹੋਇਆ ਕੋਈ ਕੰਪਲੇਂਟ?
ਇੱਥੇ ਨਹੀਂ, ਬਟ ਜੈਸਲ ਬੜਾ ਨੋਟੋਰੀਅਸ ਗੈਂਗਸਟਰ ਹੈ, ਤਾਂ ਉਹ ਕਰਦਾ ਰਹਿੰਦਾ, ਤਰਨ ਤਾਰਨ ਦੇ ਵਿੱਚ ਕਾਫੀ ਐਕਟਿਵ ਹੈ। ਤਾਂ over a period of time ਉਸਨੇ ਆਪਣਾ ਜਿਹੜਾ ਇਹ ਦਬਦਬਾ ਉਹ ਕੋਸ਼ਿਸ਼ ਕਰਦਾ ਕਿ ਇੱਥੇ ਬਾਰਡਰ ਏਰੀਆ ਦੇ ਵਿੱਚ ਬਣਾਉਣ ਦਾ, ਤਾਂ ਉਹਦੇ ਤਹਿਤ ਹੀ ਉਹਨੇ ਥ੍ਰੈਟ ਕਾਲਸ ਕੀਤੀਆਂ ਹੈਗੀਆਂ। ਠੀਕ ਹੈ ਜੀ।